ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਚੌਵੀ ਬ੍ਰੈਸਟ ਦੀਆਂ ਕਾਟਾਂ ਬਾਰੇ ਜਾਣਕਾਰੀ ਦੇਣ। ਤੀਰਾ ਆਪਾਂ ਲਵਾਂਗੇ ਸਵਾ ਛੇ, ਦੋ ਇੰਚ, ਦੋ ਟੱਕ। ਉਰੋਂ ਆਪਾਂ ਲਵਾਂਗੇ ਸਾਢੇ ਸੱਤ, ਹਾਫ ਇੰਚ ਦੀ ਕਾਟ ਪਾਵਾਂਗੇ। ਬੈਕ ਵਾਲੀ ਕਾਟ ਪਾਵਾਂਗੇ ਢਾਈ ਇੰਚ ਦੀ, ਫਰੰਟ ਵਾਲੀ ਪਾਉਣੀ ਆ ਡੇਢ ਇੰਚ ਦੀ। ਤੇ ਇਧਰੋਂ ਆ ਗਈ ਸਾਈਡ ਸਿਲਾਈ। ਸਾਈਡ ਸਿਲਾਈ ਆਪਾਂ ਨੇ ਲੈਣੀ ਆ ਸੋਲਾਂ, ਪੰਦਰਾਂ ਨਹੀਂ ਰੱਖਣੀ, ਸੋਲਾਂ ਰੱਖਣੀ ਆ। ਇੱਥੋਂ ਆਪਾਂ ਇਹਦਾ ਅੱਧ ਕਰਾਂਗੇ ਕਮਰ ਦਾ। ਤੇ ਪਲੋਈਆਂ ਆਪਾਂ ਲਵਾਂਗੇ ਤੇਰਾਂ ਇੰਚ ਤੋਂ, ਤੇਰਾਂ ਤੋਂ ਸੱਤ ਇੰਚ। ਇੱਧਰੋਂ ਆਪਾਂ ਲਵਾਂਗੇ ਪੌਣੇ ਤਿੰਨ, ਢਾਈ ਵੀ ਲੈ ਸਕਦੇ ਹਾਂ। ਇੱਧਰੋਂ ਆਪਾਂ ਢਾਈ ਲਵਾਂਗੇ। ਇਹਨੂੰ ਆ ਇੱਧਰ ਮਿਲਾਉਣਾ ਕਮਰ ਵਾਲੀ ਨਿਸ਼ਾਨ ਦੇ ਕੋਲ ਦੀ। ਹੁਣ ਆਪਾਂ ਕਰਾਂਗੇ ਜੀ ਕਟਿੰਗ।